ਹਟ ਜਾ।
ਹਟ ਜਾ। ਹਟ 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 ਹਟ।
ਬਸ।
ਚਲੋ ਲੈ ਇਹਨੂੰ ਫੜ ਲੈ। ਨੇੜੇ ਹੋ, ਨੇੜੇ।
ਜੌਨਸੀ।
ਕੀ ਆ?
ਹਾਂ, ਅੱਗੇ ਜਾਨਵਰਾਂ ਨੂੰ ਕਿੱਥੇ ਅਟੈਕ ਹੁੰਦਾ ਸੀ। ਇਹਨਾਂ ਦਾ ਹੀ ਖਾਣਾ ਪਾਣੀ ਉਹੀ ਹੈ।
ਇਹਨਾਂ ਖਾ ਕੇ ਪਤਾ ਨੀ ਕਿੱਥੋਂ ਆਉਂਦੇ ਸੀ।
ਖਾਣ ਦੀ ਗੱਲ ਨਹੀਂ, ਅਟੈਕ ਦੀ ਗੱਲ।
ਹੈਗੇ ਹੈਗੇ, ਮੈਂ ਫੇਰ ਵੀ ਖਾ ਲੈਂਦੇ ਆ ਇਹ, ਹਨਾ।
ਭੈਣਾ ਬਾਹਰ ਥੋੜੇ ਦਾਣੇ ਪਏ ਆ ਪ੍ਰਮਾਤਮਾ ਨੇ ਸਿੱਟੇ। ਅਡਵਾਨੀ ਵਾਨੀ ਵਰਗੇ ਕਹਿੰਦੇ ਆ ਜ਼ਿਮੀਂਦਾਰਾਂ ਦੇ ਢੱਡ 'ਚ ਪੈਣ ਨਹੀਂ ਦੇਣਾ, ਮਜ਼ਦੂਰਾਂ ਦੇ, ਉਹਨਾਂ ਫੇਰ ਪ੍ਰਮਾਤਮਾ ਦਿੰਦਾ। ਉਹ ਕਿਹੜਾ ਹੁਣ ਗਰੀਬਾਂ ਨੂੰ ਭੈਣ ਦੀ ਕੋਈ ਦਾਨ ਕਰੀ ਜਾਂਦੇ ਆ। ਉਹਦਾ ਕਹਿੰਦੇ ਆ, ਸਾਰਿਆਂ ਦੇ ਮੂੰਹ ਤੋਂ ਖੋਲ ਦੇ।
ਕਈ ਥਾਂ ਤੇ ਤਾਂ ਕਰ ਵੀ ਦਿੱਤੀ ਖਰਾਬ ਕਣਕ।
ਇਹ ਦੋਸਤੇ ਹੁੰਦੇ ਆ ਲੋਕ ਜਿਹੜੇ ਹਿੰਦੀ ਆ।
ਅੰਮ੍ਰਿਤਸਰ ਬਹੁਤ ਪਏ ਆ।
ਆ ਚੱਕ ਮੈਂ ਕਰਾਂ।
ਚਲੋ। ਦੇਖ ਲਓ ਓਏ। ਹਟ ਜੀ, ਪਿੱਛੇ ਹਟ, ਹਟ ਜੀ, ਪਿੱਛੇ ਹਟ, ਪਿੱਛੇ ਹਟ, ਪਿੱਛੇ ਹਟ, ਪਿੱਛੇ ਹਟ। ਹਟ ਜੀ, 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 ਹਟ ਜੀ। ਬਾਈ।
ਫੜ ਲੈ ਡੈਡੀ, ਬਾਹਰ ਨਾ ਨਿਕਲ, ਮੈਂ ਹੀ ਲਾ ਦਿੰਨਾ ਆ।
ਆਏ ਵੀਡੀਓ ਮਾਰਨਾ ਬਾਕੀ ਭੈਣ।
ਕਰੀ ਜਦੋਂ ਦੁਬਾਰਾ ਫੇਰ।
ਉਹ ਚਾਤਰਾ ਯਾਰ।
ਨਾਲੇ ਮਾਰ ਹੋ ਜਾਂਦੀ ਆ। ਵਿਚਾਲੇ ਵੀ ਗਾਂਹ ਨੂੰ ਕਰਕੇ ਮਾਰ, ਵਿਚਾਲੇ ਮਾਰ ਪਹਿਲਾਂ, ਪਰ ਜਾਲਾ ਭਰ ਲਓ। ਅੱਗੇ ਹੀ ਬਹੁਤ ਡਿੱਗੇ ਆ ਬਾਈ ਦੀ ਮਹਿੰਦੀ ਨੂੰ। ਲੈ ਇੱਥੋਂ ਫੜ ਲੈ, ਮੈਂ ਸਟਾ ਰਿਹਾ ਉਹਨਾਂ ਨੂੰ।
ਇਹ ਡੋਲਿੰਗ ਚ ਥੋੜੇ ਜਿਹੇ ਤਾਂ ਰਹਿ ਗਏ।
ਨੱਪ ਕੇ ਰੱਖ। ਕਿੰਨੇ ਕੁ ਰਹਿ ਗਏ?
ਥੋੜੇ ਜਿਹੇ ਹੀ ਆ, ਦੋ ਕੁ। ਫੜ ਲਾ।
ਹੈਰੀਆਂ ਦੋ ਤੋਂ।
ਲੈ ਤੂੰ ਆਈ ਫੜ ਲੈ ਇਹਨੂੰ। ਪਿੱਛੇ ਉਹ ਪਿਆ ਬੱਚਾ।
ਇਹ ਤਾਂ ਆਦੀ ਮੈਨੂੰ ਲੱਗਦਾ ਬਣਾਈ ਜਾਂਦਾ।
ਚੱਜ ਨਾਲ ਸੱਟ ਲੋ, ਹਾਂ ਕਰਨਿਓ। ਛੱਟੋ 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 ਜਲਦੀ, ਗਾਂਹ ਨੂੰ ਸਾਕ ਕਰੋ। ਮਗਰੀ ਭੈਣ ਜਿਹੜਾ ਇਹ ਲੱਦਿਆ ਲਾਰ ਹੋਈ ਜਾਂਦਾ ਰੇੜਾ। ਗਾਂਹ ਨੂੰ ਭਲਾ ਨੀ ਕਾਹਦਾ ਤੁਹਾਡੇ ਕੀ ਸੱਪ ਲੜਦਾ ਸਿੱਟਣ ਨੂੰ। ਬਲਦ ਦੇ ਸਿੰਗ ਤੇ ਭਾਨੂੰ। ਜਲਦੀ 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 ਜਲਦੀ।
ਨਾ ਡਰ ਤਾਂ ਗਲਿਆ।
ਸਿੱਟਿਆ ਪਤਾ ਲੱਗਦਾ ਤੇ ਨਾ ਹੀ ਸਾਫ।
ਯਾਰ ਬੱਕਰੇ ਦੀ ਹੱਡੀ ਮੂੰਹ 'ਚ ਪਾਉਣਾ ਨਾ, ਐ ਚੱਕੋ ਸੱਥਰੀ ਨੂੰ।
ਸਹੀ ਤਾਂ ਰੱਖਿਆ ਇਹਨੂੰ ਤੁਸੀਂ।
ਹਾਂ, ਐੜਕਾ ਨੂੰ ਮਾਰ ਕਰਨਾ ਚਲਾ ਕੇ ਦੂਜੇ ਪਾਸੇ। ਚੱਲ ਚੱਲ ਹਰਾਮ ਖੋਨੀ।
ਮਾਤੜੀ ਹੁਣ ਮੈਂ ਸਾਹਿਬ ਬਿਨਾਂ ਵੱਡੇ ਨੇ ਚਾਤੇ ਸਾਦੀ ਨਹੀਂ।
ਚੱਲ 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 ਚੱਲ।
ਚੱਟ ਲੈ ਇਹਨੂੰ।
ਵਾਹ ਹੋ ਨੇ।
ਨਹੀਂ, ਇਹਦੇ ਆ।
ਕਿੱਥੇ ਆ?
ਉਹ ਪਏ।
ਵੜਤੇ।
ਲਿਆਓ ਇਹਨਾਂ ਨੱਪ ਕੇ।
ਚੱਲ ਮੈਂ ਕਸਿਆ ਲਿਆਉਣੀ, ਤੂੰ ਉੱਥੇ ਤਾਂ ਖੜ।
ਉਹ ਆਪਣਾ ਅੰਦਰ ਬਿਠਾਇਆ ਹੋਵੇ ਆਹੋ।
ਨਹੀਂ ਖੁੱਲਾ।
ਚਲੋ ਉੱਥੇ ਨਾ ਵੀ ਨਾਲ ਪਾ ਲਓ ਜਾ।
ਤੈਨੂੰ ਪਾ ਦਿੰਨੇ ਆ। ਇਹਨੂੰ ਦਿਖਾ ਦੇ।
ਇਹ ਮਾਲਕ ਦੀ ਕਿਰਪਾ ਵੇਖੋ ਭਰਾਵੋ, ਜਾਨਵਰ ਤਾਂ ਤੋਂ ਡਿੱਗਿਆ ਥੱਲੇ। ਜਾਨਵਰ ਵੱਲ ਦਿਖਾ, ਮੇਰਾ ਮੂੰਹ ਨਾ ਦਿਖਾ। ਤੇ ਪ੍ਰਮਾਤਮਾ ਦਾ ਜੀ ਵੇਖ ਲਓ, ਤਾਂ ਤੋਂ ਡਿੱਗ ਕੇ ਥੱਲੇ ਮਰ ਗਿਆ ਵਿਚਾਰਾ। ਕੀ ਯਾਰ, ਬੰਦਿਆਂ ਨੂੰ ਵੀ ਅਟੈਕ ਹੁੰਦਾ, ਜਾਨਵਰਾਂ ਨੂੰ ਵੀ ਅਟੈਕ ਹੋ ਗਿਆ ਇੱਕ ਸਕਿੰਟ ਦੇ ਵਿੱਚ। ਵਿਚਾਰਾ ਆਵੇ ਜ਼ਿੰਦਗੀ ਦੀ ਸਫ਼ਰ ਪੂਰਾ ਕਰ ਗਿਆ ਲੈ। ਇਹਦੇ ਵਾਸਤੇ ਮਾਲਕ ਦੀ ਦੁਆ ਮੰਗੋ, ਮਾਲਕ ਦੀ ਚੰਗੀ ਜੂਨ ਚ ਪਾਵੇ ਪ੍ਰਮਾਤਮਾ ਇਹਨੂੰ। ਧੰਨਵਾਦ। ਇੱਥੋਂ ਡਿੱਗਿਆ, ਦਿਖਾ ਇਹਨੂੰ ਤਾਂ। ਆਹ ਟ੍ਰਾਂਸਫਾਰਮ ਤੋਂ ਡਿੱਗ ਪਿਆ ਇਹ। ਲਾਈਟ ਨਹੀਂ ਲੱਗੀ, ਅਟੈਕ ਹੋਇਆ ਇਹਨੂੰ। ਜ਼ਿੰਦਗੀ ਹਸੀਨ ਨਾ ਹੋਵੇ ਪ੍ਰਮਾਤਮਾ ਇਹਦੀ ਕਰੀ ਯਾਰ। ਇਹ ਵੀ ਚਲਾ ਜ਼ਿੰਦਗੀ ਸੀ। ਬੋਲਾ।
ਸੂਆ ਪੇ ਵਰਦੀ।
ਭੈਣ ਸੱਚ ਦਾ ਕੱਟੀ ਵੀ ਯਾਰ, ਲਾਈਟ ਤਾਂ ਹੀ ਲੱਗੀ। ਲਾਈਟ ਹੈਗੀ ਆ ਊਂ।
ਹਾਂ, ਸੂ ਸੂ ਕਰੀ ਜਾਂਦਾ।
ਸੂਆ ਵਰਦੀ ਤੇ ਪ੍ਰੈਸ ਮੈਂ ਇੱਥੇ ਹੀ ਤਰ ਤੇ ਲੈ ਦਈ ਆ।
ਕਿੱਥੋਂ?
ਇੱਥੋਂ।
ਇੱਥੋਂ ਅੰਦਰ ਆ। ਲਾਈਟ ਹੈ ਨਹੀਂ ਸੀ।
ਸਾਰਾ ਦਿੱਲੀ ਵੈਸਰਾ ਪਹਿਲਾਂ ਇੱਥੇ ਲਿਆਂਦਾ ਮੈਂ। ਮੇਜ਼, ਪ੍ਰੈਸ।
ਮੇਰੀ ਕਿਹੜਾ
ਜਿੱਤੇ ਵਰਦੀ ਕਰਨੀ ਪ੍ਰੈਸ।
ਵੱਡਾ?
ਛੋਟਾ।
ਛੋਟਾ ਜੀ ਤੇ ਬਿਸਤਰੇ ਤੇ ਹੁੰਦੇ।
ਉਹ ਤੇ ਇਹਦੇ ਨਾਲ ਦਾ ਬੈਠਾ।
ਕਿੱਥੇ?
ਹੂ ਬੈਠਾ।
ਉਹ ਤੇ ਤੂੜੀ ਵਾਲੇ।
ਚੱਲ ਚੱਲ ਆ ਪੱਟ ਤੂੰ।
ਕਿੱਥੇ ਦਾ?
ਇੱਥੇ ਪਾੜ ਦੇ ਕਿਸੇ ਲੰਘਦੀ ਹੈ ਵਿਚਾਲੇ।
ਸਾਥੀ।
ਮਾਰ ਕਈ ਮਾਰ। ਬਾਏ। ਚਲੋ ਵੀ।
ਅਲਵਿਦਾ।
ਅਲਵਿਦਾ ਕਹਿ ਦਿਓ ਵੀਰ।
ਅਲਵਿਦਾ।
ਦੂਰ ਕਿੱਧਰ ਜਾਨੀ?
ਚੱਲੋ। ਹੂੰ।
ਚਲੋ।
ਆ ਪਾ ਦੋ। ਪਾਵਾਂ?
ਹੂੰ।
ਮਰ ਜਾਂਦਾ ਕਿ ਹਸੀ।
ਨੱਪ ਦੇ, ਟੌਮੀ ਮੀਨਾ ਨਾ ਕੱਢ ਲੈਣ।
ਅਰੇ ਅੱਛਾ ਨਾ।
ਜਾ ਰੱਖਿਆ ਤੂੰ।
ਆ ਕੁੱਤੇ ਛੱਡ।
ਟੌਮੀ।
ਚੁੱਪ ਕਰ ਜੋ, ਚੁੱਪ। ਚੁੱਪ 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 ਚੁੱਪ। ਚਲੋ ਚਲੋ।
ਮੇਰੇ ਤੋਂ ਟੱਪ ਗਏ।
ਇੱਕ ਵਾਰ ਦੋ ਦੋ ਲਾਈ ਇੱਟਾਂ ਇਧਰਲੀ ਸਾਈਡ ਤੋਂ ਟੱਕਰ ਲਾ ਕੇ ਪੂਰਾ ਫਸਾ ਕੇ ਬੱਚਾ ਦੇ ਸਾਹਮਣੇ ਡੀਡੀ ਆਏ ਨਾ ਪੈਰਾਂ ਨਾਲ ਨਿਕਲ ਜੇ। ਇੱਧਰਲੀ ਆ ਇੱਕੋ ਜਿਹਾ ਪੱਟ ਆਵੇ, ਉੱਚਾ ਨੀਵਾਂ।
ਅੱਤੇ ਵੀ ਇਸ ਲੋਟ ਲਾਉਂ।
ਇਧਰੋਂ ਨੀਵਾਂ, ਇੱਕੋ ਜਿਹਾ ਪੱਟ ਇੱਧਰ।
ਇਹਦੇ ਬਾਅਦ ਦੋ ਤਿੰਨ ਇੱਟਾਂ ਲਿਆ।
ਮੈਂ ਲਾਈਵ ਚਲਾਈ ਜਾਨੀ ਆ।
ਸਾਡੀ ਮੁਰਗੀ ਹਸੀਨ।
ਸ਼ੈਰੀ, ਬਾਏ ਕਰਦੇ ਹੁਣ ਸਾਰਿਆਂ ਨੂੰ, ਕਹਿ ਬਾਏ। ਸ਼ੈਰੀ, ਇੱਧਰ ਬਾਏ ਕਰਦੇ ਸਾਰਿਆਂ ਨੂੰ, ਬਾਏ।